ਦਿੱਲੀ ਵਿਚ ਚੱਲ ਰਹੇ ਕਿਸਾਨ ਅੰਦੋਲਨ ਚ ਪਿੰਡ ਕਲੇਰ ਖੁਰਦ ਦੇ ਕਿਸਾਨਾਂ ਵੱਲੋਂ ਪਾਇਆ ਜਾ ਰਿਹਾ ਹੈ ਅਹਿਮ ਯੋਗਦਾਨ। ਦੇਖੋ L M V T V news ਦੀ ਇਹ ਰਿਪੋਰਟ।
ਮੁਲਾਜ਼ਮ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਅਡਾਨੀ ਅੰਬਾਨੀ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਤੁਸੀਂ ਦਿੱਲੀ ਗਏ ਸੀ, ਕਿਸ ਤਰ੍ਹਾਂ ਦਾ ਮਾਹੌਲ ਰਿਹਾ ਉੱਥੇ? ਤੁਹਾਨੂੰ ਕੋਈ ਲੱਗਦਾ ਕੋਈ ਕਿ ਕੋਈ ਅ, ਮੋਦੀ ਸਰਕਾਰ ਦੇ ਕੋਈ ਕੰਨ ਤੇ ਜੂੰ ਸਰਕੇਗੀ ਵੈਸੇ?
ਬਿਲਕੁਲ ਸਰਕੂਗੀ। ਓਨਾ ਚਿਰ ਵਾਪਸ ਨਹੀਂ ਜ਼ਿਮੀਂਦਾਰ ਮੁੜਨਗੇ ਜਿੰਨਾ ਚਿਰ ਤਿੰਨੇ ਕਾਨੂੰਨ ਜਿਹੜੇ ਮਾਰੂ ਕਾਨੂੰਨ ਉਹਨੇ ਲਾਗੂ ਕੀਤੇ ਆ, ਉਹ ਵਾਪਸ ਨਹੀਂ ਲੈਂਦਾ। ਉੱਥੇ ਪੂਰੇ ਕਿਸਾਨ ਡਟੇ ਆ, ਜਿੰਨਾ ਚਿਰ ਉਹ ਵਾਪਸ ਨਹੀਂ ਲੈਂਦਾ ਓਨਾ ਚਿਰ ਕੋਈ ਕਿਸਾਨ ਉੱਥੋਂ ਵਾਪਸ ਨਹੀਂ ਆਊਗਾ। ਜੇ ਵਾਪਸ ਆਉਂਦਾ, ਇੱਕ ਆਉਂਦਾ ਤੇ ਦਸ ਉੱਥੇ ਜਾਂਦੇ ਆ।
ਇਹਦੇ ਵਿੱਚ ਨਾ ਕੇਂਦਰ ਸਰਕਾਰ ਨਾਲ ਸੋਧ ਦੀ ਗੱਲ ਕਰਦੀ ਪਈ ਆ ਕਾਫੀ ਦਿਨਾਂ ਤੋਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਾਨੂੰ ਕੋਈ ਸੋਧ ਮਨਜ਼ੂਰ ਨਹੀਂ ਗੀ, ਅਸੀਂ ਬਿਲਕੁਲ ਕਾਨੂੰਨ ਰੱਦ ਕਰਕੇ ਮੁੜਾਂਗੇ।
ਠੀਕ ਹੈ ਜੀ। ਹੁਣ ਪਹਿਲਾਂ ਵੀ ਗਏ ਸੀ, ਥੋੜ੍ਹੇ ਦਿਨ ਪਹਿਲਾਂ ਵੀ ਗਏ ਸੀ, ਇੱਕ ਟਰਾਲੀ ਉਦੋਂ ਵੀ ਗਈ ਤੁਹਾਡੀ, ਤੇ ਹੁਣ ਦੂਸਰੀ ਟਰਾਲੀ ਜਿਹੜੀ ਇਹ ਕ- ਮਤਲਬ ਇਹਦੇ ਵਿੱਚ ਰਾਸ਼ਨ ਪਾਣੀ ਜਾ ਰਿਹਾ ਇਹ 'ਚ?
ਸੱਤ ਤਰੀਕ ਨੂੰ ਗਏ ਸੀ ਅਸੀਂ।
ਅੱਛਾ ਜੀ।
ਸੱਤ ਤਰੀਕ ਨੂੰ ਇੱਕ ਟਰਾਲੀ ਸਮੇਤ ਰਾਸ਼ਨ ਪਾਣੀ ਗਏ ਸੀ। ਉਹ ਜਿਹੜੀ ਰਸਦ ਪਾਣੀ ਆ, ਉਹ ਅਸੀਂ ਉੱਥੇ ਲੰਗਰਾਂ ਵਿੱਚ ਵੰਡ ਦਿੱਤੀ ਆ।
ਅੱਛਾ ਜੀ।
ਹੁਣ ਚਾਲੀ ਕੁਇੰਟਲ ਆਟਾ ਲੈ ਕੇ, ਹੋਰ ਰਸਦ ਪਾਣੀ ਲੈ ਕੇ ਤੇ ਫਿਰ ਦੂਜੀ ਟਰਾਲੀ ਨਾਲ ਸਮੂਹ ਸੰਗਤ, ਇਹ ਸਭ ਕੁਝ ਪਿੰਡ ਦੇ ਸਹਿਯੋਗ ਨਾਲ ਹੀ ਕਰ ਰਹੇ ਹਾਂ। ਸਾਨੂੰ ਜਿੰਨਾ ਕੁ ਸਹਿਯੋਗ ਪਿੰਡ ਵਾਸੀਆਂ ਨੇ ਦਿੱਤਾ, ਅਸੀਂ ਉਹਨਾਂ ਲੋ- ਸੱਜਣਾਂ ਦੇ ਬਹੁਤ ਧੰਨਵਾਦੀ ਹਾਂ, ਧੰਨਵਾਦੀ ਹਾਂ। ਤੇ ਅਸੀਂ ਪੂਰੀ ਤਨ ਤਹਿ ਦਿਲੀ ਨਾਲ ਦਿੱਲੀ ਵਾਸਤੇ ਕੂਚ ਕਰ ਰਹੇ ਹਾਂ।
ਮੇਰਾ ਨਾਮ ਦਵਿੰਦਰ ਸਿੰਘ, ਪਿੰਡ ਕਲੇਰ ਖੁਰਦ।
ਤੁਸੀਂ ਪਹਿਲਾਂ ਵੀ ਗਏ ਸੀਗੇ ਉੱਥੇ ਕਿਸਾਨ ਅੰਦੋਲਨ 'ਚ, ਕਿਸ ਤਰ੍ਹਾਂ ਦਾ ਮਾਹੌਲ ਰਿਹਾ ਤੁਹਾਨੂੰ ਉੱਥੇ? ਕੋਈ ਮੁਸ਼ਕਲ ਦਾ ਕੋਈ ਜਾਂ ਕਿਸ ਤਰ੍ਹਾਂ ਤੁਹਾਨੂੰ ਕੁਝ ਲੱਗਾ ਕੁਝ?
ਉੱਥੇ ਪਹਿਲਾਂ ਅਸੀਂ ਲੈ ਕੇ ਗਏ ਜਿਹੜੀ ਟਰਾਲੀ ਰਾਸ਼ਨ ਪਾਣੀ ਲੈ ਕੇ ਗਏ ਆ, ਉਹਦੇ ਉੱਥੇ ਕੋਈ ਸਾਨੂੰ ਮੁਸ਼ਕਲ ਵਾਲੀ ਗੱਲ ਨਹੀਂ ਆਈ। ਸਾਨੂੰ ਕੀ, ਉੱਥੇ ਤੇ ਲੱਖਾਂ ਦੁਨੀਆ ਵਾ, ਕਿਸੇ ਨੂੰ ਕੋਈ ਮੁਸ਼ਕਲ ਨਹੀਂ, ਕੋਈ ਨਹਾਉਣ ਦੀ, ਕੋਈ ਖਾਣ ਦੀ, ਕੋਈ ਪੀਣ ਦੀ। ਇਹੋ ਜਿਹੇ ਪਦਾਰਥ ਉੱਥੇ ਤਿਆਰ ਹੋਏ ਆ ਵੀ ਜਿਹੜੇ ਅਸੀਂ ਕਦੀ ਵੇਖੇ ਵੀ ਨਹੀਂ ਹੋਣਗੇ। ਸਾਰੀਆਂ ਸਿੱਖ ਜਥੇਬੰਦੀਆਂ, ਸੰਪਰਦਾਵਾਂ, ਹੋਰ ਜਿਹੜੀਆਂ ਵੀ ਆ, ਸਭ ਉੱਥੇ ਜਾ ਕੇ ਲੰਗਰਾਂ ਦੇ ਕੋਈ ਲੇਖਾ ਹੀ ਨਹੀਂ ਰਿਹਾ ਵੀ ਕਿੰਨਾ ਕੁ ਲੰਗਰ ਉੱਥੇ ਚੱਲ ਰਿਹਾ।
ਤੁਸੀਂ ਦਿੱਲੀ ਸਿੰਘੂ ਬਾਰਡਰ ਤੇ ਜਾਂ ਅ, ਦੂਸਰੇ ਤੇ?
ਬਿਲਕੁਲ, ਅਸੀਂ ਸਿੰਘੂ ਬਾਰਡਰ ਤੇ ਆ, ਅੱਗੇ ਵੀ ਗਏ ਆ। ਅੱਗੇ ਟਰਾਲੀ ਸਾਡੀ ਅਜੇ ਉੱਥੇ ਹੀ ਆ ਖੜੀ ਤੇ ਆਦਮੀ ਵੀ ਉੱਥੇ ਹੀ ਆ, ਸੰਗਤ ਸਾਰੀ ਉੱਥੇ ਹੀ ਆ ਜਿਹੜੀ ਗਈ ਸੀ। ਹੁਣ ਹੋਰ ਇੱਕ ਟਰਾਲੀ ਲੈ ਕੇ ਜਿਹਦੇ ਚਾਲੀ ਕੁਇੰਟਲ ਆਟਾ ਲੈ ਕੇ ਜਾ ਰਹੇ ਹਾਂ ਅਸੀਂ।
ਕਿੰਨੇ ਜਣੇ ਜਾ ਰਹੇ ਜੀ ਇੱਥੇ?
ਹੁਣ ਅਸੀਂ ਪੰਦਰਾਂ ਤੋਂ ਸੋਲਾਂ ਬੰਦੇ ਹੋਵਾਂਗੇ, ਪੰਦਰਾਂ ਸੋਲਾਂ।
ਕਿੰਨੇ ਦਿਨ ਰਹੋਗੇ ਉੱਥੇ?
ਇਹ ਰਹਿਣ ਵਾਲੀ ਤੇ ਗੱਲ ਨਹੀਂ ਪੁੱਛਣ ਯੋਗ। ਇਹ ਤੇ ਹੁਣ ਜਦੋਂ ਮੋਦੀ ਛੱਡੂਗਾ ਸਾਨੂੰ ਉੱਥੋਂ, ਮੋਦੀ ਮੰਨੂਗਾ ਕਾਲੇ ਕਾਨੂੰਨ ਰੱਦ ਕਰਨ ਨੂੰ, ਫੇਰ ਆਪਾਂ ਆਵਾਂਗੇ। ਪਰ ਦੁੱਖ ਇਸ ਗੱਲ ਦਾ ਵਾ ਵੀ ਆਲ ਵਰਲਡ ਇਹ ਗੱਲ ਕਹਿਣ ਡਿਆ ਵੀ ਇਹ ਕਾਨੂੰਨ ਰੱਦ ਕਰ। ਬਾਹਰਲੀਆਂ ਕੰਟਰੀਆਂ ਵੀ ਪ੍ਰੈਸ਼ਰ ਪਾਉਂਦੀਆਂ ਵੀ ਇਹ ਤੇਰੇ ਵਾਸਤੇ ਚੰਗੀ ਗੱਲ ਨਹੀਂ। ਪਰ ਪਤਾ ਨਹੀਂ ਸਿਰਫ ਦੋ ਆਦਮੀ ਨੇ ਜਿਹੜੇ ਆਖਣ ਡੇ ਆ ਵੀ ਨਹੀਂ, ਇਹਦੇ 'ਚ ਤੁਹਾਨੂੰ ਫਾਇਦਾ। ਪਤਾ ਨਹੀਂ ਉਹਨਾਂ ਦੇ ਹੁਣ ਦਿਮਾਗ 'ਚ ਕੀ ਆ, ਇਹ ਤਾਂ ਹੁਣ ਉਹੀ ਜਾਣਦੇ ਜਾਂ ਰੱਬ ਜਾਣਦਾ।
ਦੋ ਆਦਮੀ ਕਿਹੜੇ ਕਿਹੜੇ ਨੇ?
ਮੋਦੀ ਤੇ ਅਮਿਤ ਸ਼ਾਹ, ਜਿਹੜੇ ਇਹੋ ਹੀ ਅੜੇ ਆ।
ਅਮਿਤ
ਬਾਕੀ ਕੁੱਲ ਵਰਲਡ ਆਖਣ ਡਿਆ ਵਾ ਵੀ ਇਹ ਕਾਨੂੰਨ ਗਲਤ ਨੇ, ਗਲਤ ਨੇ, ਗਲਤ ਨੇ।
ਉਹ ਸਰਕਾਰ, ਕੇਂਦਰ ਸਰਕਾਰ ਤੇ ਇਹ ਵੀ ਕਹਿ ਰਹੀ ਹੈ ਕਿ ਸੋਧ ਕਰ ਦਿੰਦੇ ਆ।
ਉਹ ਸੋਧ ਵੇਖੋ, ਉਹ ਆਂਦੇ ਨੇ ਸਾਰੀਆਂ ਹੀ ਸੋਧਾਂ ਕਰਾ ਲਓ ਜੋ ਵੀ ਤੁਹਾਨੂੰ, ਪਰ ਕਾਨੂੰਨ ਵਾਪਸ ਨਹੀਂ ਲੈਣਾ। ਫਿਰ ਕੀ ਮਤਲਬ ਜੇ ਸੋਧਾਂ, ਇਹਦਾ ਮਤਲਬ ਕਾਨੂੰਨ ਗਲਤ ਨੇ ਤੇ ਸੋਧਾਂ ਨੇ।
ਜੀ।
ਜੇ ਕਾਨੂੰਨ ਉਹ ਗਲਤ ਨੇ ਤਾਂ ਤਾਂ ਹੀ ਸੋਧਾਂ ਨੇ ਨਾ, ਤੇ ਫਿਰ ਅ, ਸੋਧਾਂ ਕਾਹਦੀਆਂ ਨੇ? ਕਾਨੂੰਨ ਰੱਦ ਕਰਨ। ਜੇ ਸੋਧਾਂ ਕਰਨ ਤੇ ਆਉਂਦੇ ਨੇ, ਫਿਰ ਕਾਨੂੰਨ ਕਿਉਂ ਨਹੀਂ ਰੱਦ ਕਰਦੇ? ਸਾਡੀ ਤੇ ਇਹੋ ਹੀ ਆ ਵੀ ਕਾਨੂੰਨ ਰੱਦ ਕਰੇ, ਸੋਧਾਂ ਸਾਧਾਂ ਵਾਲੀ ਗੱਲ ਕੋਈ ਨਹੀਂ।
ਠੀਕ ਹੈ ਸਰ, ਦਿੱਲੀ ਜਾ ਰਹੇ ਜੀ ਅੱਜ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਦਿੱਲੀ ਜਾ ਰਹੇ ਹਾਂ ਜੀ। ਜਿਹੜੇ ਮੋਦੀ ਨੇ ਤਿੰਨ ਕਾਲੇ ਕਾਨੂੰਨ ਬਣਾਏ ਨੇ, ਅਸੀਂ ਉਹਦੇ ਵਿਰੋਧ ਵਿੱਚ ਦਿੱਲੀ ਜਾ ਰਹੇ ਹਾਂਗੇ। ਜਿੰਨਾ ਚਿਰ ਇਹ ਕਾਨੂੰਨ ਰੱਦ ਨਹੀਂ ਹੋਣਗੇ, ਉਨਾ ਚਿਰ ਅਸੀਂ ਵਾਪਸ ਨਹੀਂ ਆਵਾਂਗੇ।
ਜਿਸ ਤਰ੍ਹਾਂ ਕਿ ਇੱਥੇ ਬਜ਼ੁਰਗ ਵੀ ਨੇ, ਮਾਤਾ ਨੇ, ਭੈਣਾਂ ਨੇ, ਉਹਨਾਂ ਨੂੰ ਕੋਈ ਮੁਸ਼ਕਲ ਕੋਈ?
ਉੱਥੇ ਕੋਈ ਮੁਸ਼ਕਲ ਵਾਲੀ ਗੱਲ ਨਹੀਂ ਗੀ। ਉੱਥੇ ਤੇ ਆ ਵੀ ਹਰ ਬੰਦਾ ਇਹ ਆ ਵੀ ਇੱਕ ਦੂਜੇ ਨਾਲ ਇਨਸਾਨੀਅਤ ਉੱਥੇ ਆ, ਪ੍ਰੇਮ ਕਰ ਰਿਹਾ ਇੱਕ ਦੂਜੇ ਨਾਲ। ਕੋਈ ਇਹ ਆ ਵੀ ਪ੍ਰੇਮ ਪਿਆਰ ਨਾਲ ਰਹਿ ਰਹੇ ਆ। ਕਿਸੇ ਚੀਜ਼ ਦੀ ਵੀ ਉੱਥੇ ਕੋਈ ਘਾਟ ਨਹੀਂ, ਕੋਈ ਦਿੱਕਤ ਨਹੀਂ, ਕੋਈ ਮੁਸ਼ਕਲ ਨਹੀਂ। ਠੰਡ ਦੀ ਵੀ ਕੋਈ ਮੁਸ਼ਕਲ ਨਹੀਂ ਗੀ। ਠੰਡ ਵੀ ਠੰਡ ਦਾ ਵੀ ਬਹੁਤ ਇੰਤਜ਼ਾਮ ਉੱਥੇ ਕੀਤਾ ਵਾ। ਇਹ
ਜਿਵੇਂ ਕਿ ਪੋਹ ਦਾ ਮਹੀਨਾ ਚੱਲ ਰਿਹਾ, ਫਿਰ ਵੀ ਠੰਡ ਦਾ ਤੇ ਫਿਰ ਹੁੰਦਾ ਹੀ ਹੈ ਥੋੜ੍ਹਾ ਬਹੁਤ।
ਠੰਡ ਤੇ ਚਲੋ ਹੈ ਵਾ, ਪਰ ਫੇਰ ਵੀ ਚਲੋ ਇਹ ਆ ਵੀ ਹੁਣ ਮਜਬੂਰੀ ਤੌਰ ਲੱਕੜ ਬਾਲਣ ਹੋਰ ਇਹ ਆ ਵੀ ਸਾਰੇ ਸਾਜੋ ਸਮਾਨ ਨੇ।
ਹਰਿਆਣਾ ਬਾਈ ਬਹੁਤ ਸਾਥ ਦੇ ਰਿਹਾ।
ਅਤੇ ਬਾਕੀ ਇਹ ਆ ਵੀ ਹੋਰ ਸਟੇਟਾਂ ਵੀ ਬੜਾ ਸਾਥ ਦੇ ਰਹੀਆਂ ਪੰਜਾਬ ਦੇ ਨਾਲ।
ਹਾਂਜੀ।
ਯੂਪੀ ਹੋਈ, ਹਰਿਆਣਾ ਹੋਇਆ, ਉੱਤਰਾਖੰਡ ਹੋਇਆ, ਰਾਜਸਥਾਨ ਹੋਇਆ, ਮਹਾਰਾਸ਼ਟਰ।
ਤੁਹਾਨੂੰ ਕੋਈ ਤੁਹਾਨੂੰ ਕੋਈ ਲੱਗਦਾ ਕਿ ਮੋਦੀ ਕੋਈ ਟਸ ਤੋਂ ਮਸ ਕੋਈ ਹੋਏਗਾ ਜਾਂ ਕੋਈ ਕਿਸ ਤਰ੍ਹਾਂ ਤੁਹਾਨੂੰ ਕੁਛ?
ਹਾਂ ਜੀ, ਹੋਣਾ ਪਊਗਾ। ਟਸ ਤੋਂ ਮਸ ਕਿਉਂ ਨਹੀਂ ਗਾ ਹੋਣਾ ਉਹਨੇ? ਜਿੰਨਾ ਚਿਰ ਟਸ ਤੋਂ ਮਸ ਨਾ ਹੋਊਗਾ, ਉਨਾ ਚਿਰ ਇਹ ਆ ਵੀ ਸੰਘਰਸ਼ ਜਾਰੀ ਰਹੂਗਾ।
ਤੇ ਜਿਸ ਤਰ੍ਹਾਂ ਕਿ ਕਿਸਾਨ ਵੀ ਅੜੇ ਨੇ, ਉੱਧਰ ਕੇਂਦਰ ਵੀ ਅੜੀ ਪਈ ਆ ਇਸ ਟਾਈਮ।
ਹਾਂਜੀ, ਅੜੇ ਆ, ਪਰ ਕਿਸਾਨਾਂ ਦਾ ਸਟੈਂਡ ਤੇ ਬਰਕਰਾਰ ਆ। ਜਿੰਨਾ ਚਿਰ ਤਿੰਨੇ ਕਾਨੂੰਨ ਰੱਦ ਨਹੀਂ ਕਰਦਾ, ਉਨਾ ਚਿਰ ਇਹ ਆ ਵੀ ਕਿਸਾਨ ਡਟੇ ਰਹਿਣਗੇ।
ਠੀਕ।
ਚੀਰ ਦਿੰਦੇ ਆ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂਨ।
ਰਹਿ ਕੇ ਮੰਜ਼ਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ।
ਚੀਰ ਦਿੰਦੇ ਆ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂਨ।
ਰਹਿ ਕੇ ਮੰਜ਼ਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ।
ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਬਸ ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਜਾਰੀ ਜੰਗ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ।
ਲਿਖ ਲਿਖਦੇ ਮੈਂ ਲੋਕ ਹੱਥਾਂ ਬਾਹਾਂ ਤੋਂ ਬਗੈਰ।
ਪਹੁੰਚ ਚੰਨ ਤੱਕ ਜਾਂਦੇ ਲੋਕੀ ਰਾਹਾਂ ਤੋਂ ਬਗੈਰ।
ਲਿਖ ਲਿਖਦੇ ਮੈਂ ਲੋਕ ਹੱਥਾਂ ਬਾਹਾਂ ਤੋਂ ਬਗੈਰ।
ਪਹੁੰਚ ਚੰਨ ਤੱਕ ਜਾਂਦੇ ਲੋਕੀ ਰਾਹਾਂ ਤੋਂ ਬਗੈਰ।
ਬਦਲ ਕੇ ਹਟਾਂਗੇ ਹਵਾਵਾਂ ਦੇ ਵੀ ਰੁੱਖ, ਲਾ ਕੇ ਸੋਚਾਂ ਨੂੰ ਉਕਾਬਾਂ ਵਾਲੇ ਖੰਭ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
Subscribe now and press the bell icon. Never miss an update.